ਹਾਂਜੀ ਦੋਸਤੋ, ਤੁਹਾਡਾ ਅੱਜ ਦੇ ਮੰਡੀਆਂ ਦੇ ਭਾਅ ਪ੍ਰੋਗਰਾਮ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਜਗਰਾਉਂ ਦੀ ਸਬਜ਼ੀ ਮੰਡੀ ਦੇ ਭਾਅ ਦੱਸਾਂਗੇ ਅਤੇ ਮੇਰੀ ਪਹਿਲਾਂ ਤੁਹਾਨੂੰ ਹੱਥ ਜੋੜ ਕੇ ਅਪੀਲ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਅੱਗੇ ਵੀ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰੋ ਜੀ। ਅਤੇ ਅੱਜ ਦਾ ਮੰਡੀਆਂ ਦਾ ਭਾਅ ਵੀ ਤਕਰੀਬਨ ਜੋ ਅੱਗੇ ਹੁੰਦਾ ਰੂਟੀਨ ਦੇ ਲਗਭਗ ਉਸੇ ਰੇਟ 'ਤੇ ਹੀ ਆ, ਕੋਈ ਬਾਹਲੀ ਤੇਜ਼ੀ ਨਹੀਂ ਅਤੇ ਨਾ ਹੀ ਕੋਈ ਬਾਹਲਾ ਡਿੱਗਿਆ ਜੀ ਰੇਟ। ਅਤੇ ਤੁਹਾਨੂੰ ਜੇ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਫੀਡਬੈਕ ਫੀਡਬੈਕ ਜ਼ਰੂਰ ਦਿਆ ਕਰੋ ਮੇਰਾ ਬਾਈ। ਇੰਨੇ ਨਾਲ ਬੰਦੇ ਨੂੰ ਹੌਸਲਾ ਮਿਲਦਾ ਥੋੜ੍ਹਾ ਜਿਹਾ, ਅੱਗੇ ਨੂੰ ਹੋਰ ਵਧੀਆ ਕੰਟੈਂਟ ਪਾਉਂਦਾ ਵਾ। ਅਤੇ ਕਿਰਪਾ ਕਰਕੇ ਬੇਨਤੀ ਹੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਅੱਗੇ ਵੀ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ ਜੀ। ਅਤੇ ਲਓ ਜੀ, ਅੱਜ ਦੇ ਮੰਡੀਆਂ ਦੇ ਭਾਅ, ਜਗਰਾਉਂ ਮੰਡੀ ਦੇ ਭਾਅ ਦਾ ਰੇਟ ਇਸ ਤਰ੍ਹਾਂ: ਜਿਹੜਾ ਦੇਸੀ ਖੀਰਾ ਜੀ, ਉਹ ਪੰਦਰਾਂ ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕਿਆ ਜੀ। ਟਮਾਟਰ ਆ ਜਿਹੜਾ ਤੀਹ ਤੋਂ ਪੈਂਤੀ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਦੇ ਨਾਲ ਵਿਕਿਆ ਜੀ। ਅਤੇ ਜਿਹੜੀ ਫੁੱਲ ਗੋਭੀ ਆ, ਉਹ ਤੀਹ ਤੋਂ ਪੈਂਤੀ ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕੀ ਆ ਜੀ। ਅਤੇ ਜਿਹੜਾ ਨਿੰਬੂ ਆ ਜੀ ਆਪਣਾ, ਕਾਗਜ਼ੀ ਨਿੰਬੂ ਕਹਿੰਦੇ ਆ, ਉਹ ਹੈਗਾ ਵਾ ਵੀਹ ਤੋਂ ਪੱਚੀ ਰੁਪਏ ਦੇ ਵਿੱਚ ਵਿਕਿਆ ਜੀ। ਅਤੇ ਅਰਬੀ ਦਾ ਰੇਟ ਹੈਗਾ ਜੀ ਦਸ ਤੋਂ ਬਾਰਾਂ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ। ਅਤੇ ਹਰੀ ਮਿਰਚ ਹੈ ਜਿਹੜੀ, ਉਹ ਦੇਖੋ ਦੇਖ ਸੀਗੀ ਆਮ ਤੀਹ ਤੋਂ ਬੱਤੀ ਰੁਪਏ ਦਾ ਰੇਟ ਹੈ ਜੀ। ਅਤੇ ਅੱਲਾਂ ਦਾ ਰੇਟ ਅੱਜ ਘੱਟ ਰਿਹਾ ਜੀ, ਪੰਜ ਤੋਂ ਸੱਤ ਰੁਪਏ ਦੇ ਵਿੱਚ ਵਿੱਚ ਅੱਲ ਰਹੀ ਆ। ਅਤੇ ਜਿਹੜਾ ਪੇਠਾ ਆਪਣਾ ਸਬਜ਼ੀ ਵਾਲਾ ਜੀ, ਉਹ ਹੈਗਾ ਸੱਤ ਤੋਂ ਅੱਠ ਰੁਪਏ ਕਿੱਲੋ। ਅਤੇ ਜਿਹੜੀ ਬੈਂਗਣੀ ਹੈ ਜੀ, ਬੈਂਗਣੀ ਦਾ ਰੇਟ ਹੈਗਾ ਪੰਦਰਾਂ ਤੋਂ ਸੋਲਾਂ ਰੁਪਏ ਕਿੱਲੋ। ਅਤੇ ਸ਼ਿਮਲਾ ਮਿਰਚ ਇਹ ਥੋੜ੍ਹੀ ਤੇਜ਼ ਰਹੀ ਹੈ ਜੀ, ਇਹ ਹੈਗੀ ਆ ਅਠਤਾਲੀ ਤੋਂ ਪੰਜਾਹ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਦੇ ਨਾਲ। ਅਤੇ ਜਿਹੜਾ ਕੱਦੂ ਆ ਜੀ, ਕੱਦੂ ਵਿਕਿਆ ਪੱਚੀ ਤੋਂ ਤੀਹ ਰੁਪਏ ਪ੍ਰਤੀ ਕਿੱਲੋ ਮੰਡੀ ਦੇ ਵਿੱਚ। ਅਤੇ ਤੋਰੀ ਵਿਕੀ ਹੈ ਜੀ ਤੀਹ ਤੋਂ ਤੇਤੀ ਰੁਪਏ ਨੂੰ ਪ੍ਰਤੀ ਕਿੱਲੋ ਦੇ ਹਿਸਾਬ ਵਿੱਚ। ਅਤੇ ਜਿਹੜੀ ਪੱਤਾ ਗੋਭੀ ਹੈ ਜੀ, ਉਹ ਵਿਕੀ ਹੈ ਜੀ ਅਠਾਈ ਤੋਂ ਬੱਤੀ ਰੁਪਏ ਦੇ ਵਿੱਚ, ਇਹਨੂੰ ਬੰਦ ਗੋਭੀ ਵੀ ਕਹਿੰਦੇ ਆ ਜੀ। ਅਤੇ ਇਸ ਤੋਂ ਅੱਗੇ ਆ ਜੀ ਸੇਬ, ਜਿਹੜਾ ਵਧੀਆ ਮੀਡੀਅਮ ਸਾਈਜ਼ ਵਾਲਾ ਸੇਬ ਆ, ਸੇਬ ਵਿਕਿਆ ਪੰਜਾਹ ਰੁਪਏ ਨੂੰ ਪ੍ਰਤੀ ਕਿੱਲੋ। ਇੱਕਦਮ ਵਧੀਆ ਸੇਬ ਆ, ਮਤਲਬ ਇੱਕਦਮ ਤੋਂ ਛੋਟਾ, ਇਹ ਥੋੜ੍ਹਾ ਛੋਟੇ ਤੋਂ ਵੱਡਾ, ਵਧੀਆ ਮਤਲਬ ਕੁਆਲਿਟੀ ਦਾ ਜਿਹੜਾ ਅੱਜ ਆਮ ਵਿਕ ਰਿਹਾ ਸੀ, ਪੰਜਾਹ ਰੁਪਏ ਦੇ ਕਿੱਲੋ ਦੇ ਹਿਸਾਬ ਨਾਲ ਵਿਕਿਆ ਜੀ ਇਹ। ਅਤੇ ਪਪੀਤਾ ਵਿਕਿਆ ਵੀਹ ਤੋਂ ਪੱਚੀ ਰੁਪਈਏ ਦੇ ਕਿੱਲੋ, ਇਹ ਜਗਰਾਉਂ ਮੰਡੀ ਦਾ ਰੇਟ ਆ ਜੀ। ਅਤੇ ਮਸੰਮੀ ਆ ਤੀਹ ਰੁਪਏ ਦੇ ਕਿੱਲੋ ਵਿਕੀ ਅੰਦਾਜ਼ਾ, ਕੋਈ ਦਸ ਕਿੱਲੋ ਦੀ ਪੈਕਿੰਗ ਸੀ, ਕੋਈ ਵੀਹ ਕਿੱਲੋ ਦੀ, ਮਤਲਬ ਤੀਹ ਰੁਪਏ ਦੇ ਕਿੱਲੋ ਦੇ ਹਿਸਾਬ ਦੇ ਨਾਲ ਆ। ਅਤੇ ਕੇਲਾ ਤੀਹ ਤੋਂ ਪੈਂਤੀ ਰੁਪਏ ਪ੍ਰਤੀ ਕਿੱਲੋ ਦੇ ਹਿਸਾਬ ਨਾਲ ਵਿਕਿਆ। ਸੋ ਇਹ ਸਨ ਅੱਜ ਦੀ ਜਗਰਾਉਂ ਦੀ ਮੰਡੀ ਦੇ ਸਬਜ਼ੀਆਂ ਦੇ ਅਤੇ ਫਲਾਂ ਦੇ ਭਾਅ। ਜੇਕਰ ਤੁਹਾਨੂੰ ਚੰਗੇ ਲੱਗੇ ਤਾਂ ਮੇਰਾ ਵੀਰ ਜ਼ਰੂਰ ਇਸ ਨੂੰ ਅੱਗੇ ਸ਼ੇਅਰ ਕਰਨਾ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਅਤੇ ਰੋਜ਼ਾਨਾ ਤੁਹਾਨੂੰ ਮੰਡੀ ਦੇ ਭਾਅ ਦੀ ਜਾਣਕਾਰੀ ਅਸੀਂ ਇਸ 'ਤੇ ਪੇਜ 'ਤੇ ਦਿਆ ਕਰਾਂਗੇ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਹੱਥ ਜੋੜ ਕੇ।